ਇਹੀ ਜਿੱਤਣਾ ਚਾਹੀਦਾ ਜੀ ਹਰ ਵਾਰ। ਆਪਾਂ ਕਹਿੰਦੇ ਸਰਕਾਰ ਬਹੁਤ ਵਧੀਆ ਜੀ। ਬਾਕੀ ਸਰਕਾਰਾਂ, ਕਾਂਗਰਸ ਹੈਗੀ, ਇਹਨੇ ਕੁਛ ਨਹੀਂ ਬਣਾਇਆ, ਅਕਾਲੀ ਦਲ ਇਹਨੇ ਕੁਛ ਨਹੀਂ ਬਣਾਇਆ।
ਬਹੁਤ ਵਧੀਆ ਸਰਕਾਰ ਆ। ਇਹੋ ਜਿਹਾ ਮੁੱਖ ਮੰਤਰੀ ਮੇਰੀ ਸੁਰਤ 'ਚ ਨਹੀਂ ਆਇਆ, ਤਰ੍ਹਾਂ ਤਰੇਹਠ ਸਾਲ ਦੀ ਉਮਰ ਹੋ ਗਈ।
ਬਾਕੀ ਸਰਕਾਰਾਂ ਕੋ ਸਭ ਬੇਕਾਰ ਹੈਗੀਆਂ ਜੀ, ਆਪਾਂ ਨੂੰ ਜਚੀ ਨਹੀਂ ਕੋਈ ਸਰਕਾਰ, ਆਮ ਆਦਮੀ ਪਾਰਟੀ ਜਚੀ ਹੈ ਜੀ ਬਸ।
ਇਹ ਤਾਂ ਦਲ ਬਦਲੂ ਨੇ, ਪ੍ਰਨੀਤ ਕੌਰ ਲਾ ਲਓ, ਚਾਹੇ ਕੋਈ ਵੀ ਲਾ ਲਓ। ਜਦੋਂ ਕਿ ਦੀਨ ਨੇ ਖੋਇਆ ਗਿਆ, ਮੇਰਾ ਖੋਇਆ ਗਿਆ, ਕਿਸੇ ਵੀ ਇਨਸਾਨ ਦਾ ਸਟੈਂਡ ਨਹੀਂ ਹੈਗਾ, ਫਿਰ ਤੇ ਉਹ ਪ੍ਰਨੀਤ ਕੌਰ ਦੀ ਜ਼ਰੂਰ ਆਊ।
ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਜਿਹੜੀਆਂ ਨੇ ਉਹ ਸਿਖਰ ਤੇ ਨੇ, ਹਰ ਪਾਰਟੀਆਂ ਜਿਹੜੀਆਂ ਆਪਣੇ ਆਪਣਾ ਪ੍ਰਚਾਰ ਕਰ ਰਹੀਆਂ ਨੇ। ਅੱਜ ਪਟਿਆਲੇ ਵਿਚਕਾਰ ਕੀ ਕਿਹੋ ਜਿਹੀ ਹਵਾ ਚੱਲ ਰਹੀ ਹੈ, ਇਸ ਬਾਰੇ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਕੁਝ ਲੋਕ ਮੌਜੂਦ ਨੇ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ the unmute ਤੇ।
ਜੀ, thank you sir.
ਕੀ ਨਾਮ ਕੀ ਹੈ ਜੀ ਤੁਹਾਡਾ?
ਬਲਦੇਵ ਸਿੰਘ ਢੀਂਡਸਾ।
ਪਟਿਆਲੇ ਦੇ ਵਿੱਚ ਕਿਹੋ ਜਿਹਾ ਮਾਹੌਲ ਹੈ?
ਸਰ, ਮੈਂ ਤਾਂ ਫਰੀਦਕੋਟ ਤੋਂ ਹਾਂ।
ਪਟਿਆਲਾ ਜੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿਚਕਾਰ ਕਿਵੇਂ ਦਾ ਅ, ਰੁਝਾਨ ਦੇਖਣ ਨੂੰ ਮਿਲਦਾ ਵੀ ਕਿਹਦੀ ਪਕੜ ਰਹੇਗੀ?
ਦੇਖੋ ਸਰ, ਇਹਦੇ ਬਾਰੇ ਤਾਂ ਹੁਣ ਚਾਰ ਤਰੀਕ ਨੂੰ ਹੀ ਪਤਾ ਲੱਗੂਗਾ। ਜਿਹੜੀ ਜਿਹੜੀ ਪਾਰਟੀ ਦੇ ਬੰਦੇ ਨੂੰ ਆਪਾਂ ਉਮੀਦ ਮਿਲਦੇ ਹਾਂ, ਸਪੋਰਟਰ ਨੂੰ, ਉਹ ਆਪਣੀ ਪਾਰਟੀ ਦੀ ਗੱਲ ਕਰਦਾ, ਕਹਿ ਨਹੀਂ ਸਕਦੇ ਕੁਛ।
ਜੇਕਰ ਅ, ਹੁਣ ਗੱਲ ਕਰੀਏ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਬੜਾ ਚਾਅ ਨਾਲ ਵੋਟਾਂ ਪਾਈਆਂ, ਬਾਨਵੇਂ ਐਮਐਲਏ ਜਿਹੜੇ ਨੇ ਆਪਣੀ ਅ, ਜਗ੍ਹਾ ਬਣਾਉਂਦੇ ਨੇ ਵਿਧਾਨ ਸਭਾ ਦੇ ਵਿੱਚ ਇਹਨਾਂ ਦੀ ਪਾਰਟੀ ਦੇ। ਹੁਣ ਕੀ ਲੱਗਦਾ ਵੀ ਤੇਰਾਂ ਸੀਟਾਂ ਦੇ ਉੱਤੇ ਤਾਂ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਖੁਦ ਆਪ ਦਾਅਵਾ ਕਰਦੇ ਨੇ ਕਿ ਅਸੀਂ ਤੇਰਾਂ ਦੀ ਤੇਰਾਂ ਸੀਟਾਂ ਜਿੱਤਾਂਗੇ, ਕੀ ਲੱਗਦਾ?
ਚਲੋ, ਉਹ ਦਿਨ ਦੂਰ ਨਹੀਂ ਹੈ ਸਰ, ਦਾਅਵਾ ਤਾਂ ਹਰ ਕੋਈ ਕਰਦਾ ਤੇ ਉਹ ਤਾਂ ਹੁਣ ਜਿਹੜਾ ਰਿਜ਼ਲਟ ਆ ਉਹ ਚਾਰ ਤਰੀਕ ਨੂੰ ਹੀ ਸਾਹਮਣੇ ਆਏਗਾ।
ਕੀ ਲੱਗਦਾ ਵੈਸੇ ਮੰਗਾਂ ਕੀ ਹੋਣੀ ਚਾਹੀਦੀਆਂ ਆਮ ਇੱਕ ਆਮ ਨਾਗਰਿਕ ਹੋਣ ਦੇ ਨਾਤੇ, ਕੀ ਲੱਗਦਾ ਵੀ ਜ਼ਰੂਰੀ ਹੈ ਜੋ?
ਆਮ ਨਾਗਰਿਕ ਦੇ ਹੋਣ ਦੇ ਨਾਤੇ ਸਰ, ਮਤਲਬ ਕਿ ਜਿਹੜਾ ਕੋਈ ਵਿਦਿਆਰਥੀ ਹੈ ਤੇ ਉਹਨੂੰ ਵਧੀਆ ਸਿੱਖਿਆ ਮਿਲਣੀ ਚਾਹੀਦੀ ਹੈ, ਠੀਕ ਹੈ, ਤੇ ਜੋ ਜਿਹੜਾ ਵੀ ਹਿਊਮਨ ਬੀਇੰਗ ਹੈ ਉਹਨੂੰ ਸਿਹਤ ਸਹੂਲਤਾਂ ਅੱਛੀਆਂ ਮਿਲਣੀਆਂ ਚਾਹੀਦੀਆਂ ਨੇ। ਜੇ ਫਾਰਮਰ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਬਿਜਲੀ ਵੀ ਮਿਲਣੀ ਚਾਹੀਦੀ ਹੈ ਤੇ ਉਹਨਾਂ ਨੂੰ ਨਹਿਰੀ ਪਾਣੀ ਜਿਹੜਾ ਉਹਨਾਂ ਦਾ ਹੱਕ ਬਣਦਾ ਉਹ ਮਿਲਣਾ ਚਾਹੀਦਾ।
ਜੇ ਆਪਾਂ ਗੱਲ ਕਰੀਏ ਕਾਂਗਰਸ ਦੀ, ਕਾਂਗਰਸ ਕਿੱਥੇ ਖੜੀ ਹੋਈ ਦਿਖਾਈ ਦਿੰਦੀ ਹੈ?
ਇਹਦੇ ਬਾਰੇ ਤਾਂ ਜੀ ਹੁਣ ਤੁਸੀਂ ਵੇਟ ਕਰੋ, ਚਾਰ ਤਰੀਕ ਨੂੰ ਹੀ ਪਤਾ ਲੱਗੂਗਾ। ਇਹਦੇ ਬਾਰੇ ਕੁਛ ਨਹੀਂ ਕਿਹਾ ਜਾ ਸਕਦਾ, ਕਿਉਂਕਿ ਹੁਣ ਅੱਜ ਕੱਲ੍ਹ ਵੋਟਰ ਮਤਲਬ ਕਿ ਕਿਸੇ ਲੀਡਰਾਂ ਨਾਲੋਂ ਵੀ ਵੋਟਰ ਅੱਜ ਕੱਲ੍ਹ ਉੱਪਰ ਹੋ ਗਿਆ ਤੇ ਉਹ ਆਪਣੇ ਮਨ ਦੀ ਗੱਲ ਕਿਸੇ ਨੂੰ ਨਹੀਂ ਦੱਸਦਾ ਵੀ ਮੈਂ ਵੋਟ ਕਿੱਥੇ ਪਾਉਣੀ ਹੈ। ਜੀ।
ਕਿਹੋ ਜਿਹਾ ਮਾਹੌਲ ਹੈ ਪਟਿਆਲੇ ਦੇ ਵਿੱਚ?
ਪਟਿਆਲੇ 'ਚ ਮਾਹੌਲ ਹਰੇਕ ਨੇ ਆਪਣੇ ਹਿਸਾਬ ਨਾਲ ਵੋਟ ਪਾਣੀ ਹੈ, ਕੋਈ ਮਰਜ਼ੀ ਆਵੇ, ਕੋਈ ਮਰਜ਼ੀ ਜਾਵੇ, ਕਿਸੇ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈ। ਹਰ ਕਿਸੇ ਨੇ ਸੋਚਿਆ ਹੋਇਆ ਕਿਸੇ ਨੂੰ ਵੋਟ ਪਾਣੀ ਹੈ।
ਪਰ ਇੱਕ
ਬਸ।
ਆਮ ਨਾਗਰਿਕ ਹੋਣ ਦੇ ਨਾਤੇ ਸਾਡੀਆਂ ਕੁਝ ਮੰਗਾਂ ਹੁੰਦੀਆਂ ਨੇ, ਕੁਝ ਡਿਮਾਂਡਸ ਹੁੰਦੀਆਂ ਕਿ ਜੋ ਪੁਰਾਣੀਆਂ ਸਰਕਾਰਾਂ ਤੋਂ ਹੁੰਦਾ ਕਿ ਨਾਰਾਜ਼ ਹੋਣ ਤੋਂ ਬਾਅਦ ਅਸੀਂ ਇੱਕ ਨਵਾਂ ਮੌਕਾ ਕਿਸੇ ਹੋਰ ਨੂੰ ਦਿੰਦੇ ਹਾਂ। ਇਸ ਵਾਰ ਕਿਸ ਨੂੰ ਮੌਕਾ ਦੇਣ ਬਾਰੇ ਸੋਚ ਰਹੇ ਹੋ?
ਦੇਖੋ, ਜਿਹੜੇ ਮੌਕੇ ਦੀ ਗੱਲ ਹੈ ਉਹ ਹਰ ਵਾਰੀ ਬੰਦਾ ਕਿਸੇ ਨਾ ਕਿਸੇ ਨੂੰ ਮੌਕਾ ਆਪਣੇ ਹਿਸਾਬ ਨਾਲ ਦਿੰਦਾ ਹੈ, ਪਰ ਕੁਝ ਬੰਦੇ ਹੁੰਦੇ ਆ ਜਿਹੜੇ ਇੱਕ ਸਟ੍ਰਿਕਟ ਹੁੰਦੇ ਨੇ ਵੀ ਉੱਥੇ ਹੀ ਵੋਟ ਪਾਣੀ ਹੈ। ਇਹਦੇ 'ਚ ਕਿਸੇ ਦੀ ਆਪਣੀ ਇੰਡੀਵਿਜੂਅਲ ਹੈ, ਕਿਸੇ ਨੂੰ ਕੋਈ ਥੋਪਿਆ ਨਹੀਂ ਜਾ ਸਕਦਾ। ਪਰ ਇਹ ਹੈ ਵੀ ਇਸ ਵਾਰੀ ਜੋ ਹੈ ਤਾਂ ਗਾਂਧੀ, ਧਰਮਵੀਰ ਗਾਂਧੀ ਔਰ ਆਪ ਦਾ ਹੀ ਮੁਕਾਬਲਾ ਹੈ ਜੋ ਪਟਿਆਲੇ 'ਚ ਨਜ਼ਰ ਆ ਰਿਹਾ ਹਾਲੇ ਤੱਕ।
ਤੇ ਜਿਹੜੇ ਗੱਲ ਕਰੀਏ, ਅ, ਪਹਿਲਾਂ ਵੀ ਮੈਂਬਰ ਪਾਰਲੀਮੈਂਟ ਰਹੇ ਨੇ ਮਹਾਰਾਣੀ ਪ੍ਰਨੀਤ ਕੌਰ, ਪੂਰਾ ਜ਼ੋਰ ਲਾਉਂਦੇ ਨਜ਼ਰ ਆ ਰਹੇ ਨੇ। ਕੇਂਦਰ ਵੱਲੋਂ ਵੀ ਜਿਹੜੇ ਅ, ਪ੍ਰਧਾਨ ਮੰਤਰੀ ਨੇ ਖੁਦ ਪੰਜਾਬ ਪਹੁੰਚਦੇ ਨੇ ਚੋਣ ਪ੍ਰਚਾਰ ਦੇ ਲਈ, ਕੀ ਲੱਗਦਾ ਹੈ, ਕਿਹੋ ਜਿਹਾ ਉਹਨਾਂ ਦਾ ਜਿਹੜਾ ਆਉਣ ਦਾ ਕੋਈ ਬੈਨੀਫਿਟ ਹੋਏਗਾ ਔਰ ਭਾਜਪਾ ਵਰਕਰਾਂ ਨੂੰ?
ਦੇਖੋ, ਉਹਨਾਂ ਦੇ ਨਾਲ ਇੱਕ ਜਿਹੜੀ ਗੱਲ ਜੁੜੀ ਹੋਈ ਸੀਗੀ ਕਿ ਉਹ ਪਟਿਆਲੇ ਦੀ ਰਿਆਸਤ ਦੇ ਸੀ ਤੇ ਮਹਾਰਾਜਾ ਸਾਹਿਬ ਵੀ ਸੀ ਤੇ ਉਹਨਾਂ ਦਾ ਕੁਝ ਥਾ, ਉਸ ਕਰਕੇ ਉਹਨਾਂ ਦਾ ਥੋੜ੍ਹਾ ਬਹੁਤਾ ਰੁਤਬਾ ਹੈ। ਪਰ ਉਹਨਾਂ ਨੇ ਜਦੋਂ ਦੀ ਇਹ ਪਾਰਟੀ ਚੇਂਜ ਕੀਤੀ ਹੈ, ਪਹਿਲਾਂ ਉੱਧਰ ਚਲੇ ਗਏ, ਫਿਰ ਉੱਧਰ ਚਲੇ ਗਏ, ਲੋਕਾਂ ਦਾ ਮਨ ਬਦਲਿਆ ਹੋਇਆ ਕਿ ਵੀ ਜਿਹੜਾ ਬੰਦਾ ਆਪਣੀ ਪਾਰਟੀ ਦੇ ਨਹੀਂ ਰਿਹਾ, ਉਹ ਸਾਡਾ ਕੀ ਰਹੇਗਾ। ਔਰ ਉਰੇ ਹੁੰਦੇ ਹੋਏ ਵੀ ਉਹਨਾਂ ਨੇ ਪਟਿਆਲੇ ਮਹਾਰਾਣੀ ਜੀ ਨੇ ਕਿਆ ਕੀਤਾ? ਕੁਝ ਕੀਤਾ ਤਾਂ ਹੈ ਨਹੀਂ ਪਟਿਆਲੇ ਲਈ।
ਹੂੰ
ਪਹਿਲਾਂ ਵੀ ਕੁਝ ਨਹੀਂ ਕੀਤਾ। ਲੋਕਾਂ ਨੂੰ ਇਹੀ ਉਮੀਦ ਹੈ ਵੀ ਹੁਣ ਵੀ ਕੁਝ ਨਹੀਂ ਕਰਨਾ। ਇਸ ਲਈ ਲੋਕਾਂ ਦਾ ਹਰ ਇੱਕ ਦਾ ਆਪਣਾ ਰੁਝਾਨ।
ਧਰਮਵੀਰ ਗਾਂਧੀ ਦੀ ਗੱਲ ਕਰ ਰਹੇ ਹੋ ਕਿ ਮੁਕਾਬਲਾ ਦਿਖ ਰਿਹਾ ਹੈ, ਅਹ ਕੀ ਲੱਗਦਾ, ਪਹਿਲਾਂ ਆਮ ਆਦਮੀ ਪਾਰਟੀ ਤੋਂ ਚੋਣ ਲੜਦੇ ਨੇ, ਹੁਣ ਇਹ ਇੱਕ ਵਾਰ ਫਿਰ ਆਜ਼ਾਦ ਉਮੀਦਵਾਰ ਵੀ ਚੋਣ ਲੜੀ ਉਹਨਾਂ ਨੇ, ਤੇ ਹੁਣ ਜਿਹੜੇ ਕਾਂਗਰਸ ਦੀ ਟਿਕਟ ਤੇ ਲੜ ਰਹੇ ਨੇ, ਕੀ ਲੱਗਦਾ ਐਤਕੀ?
ਦੇਖੋ, ਉਹਨਾਂ ਦਾ ਜਿਹੜਾ ਹੈ, ਉਹਨਾਂ ਦੇ ਕ- ਦੱਸਿਆ ਜਾਵੇ ਤਾਂ ਉਹਨਾਂ ਦੀ ਜਿਹੜੀ ਆਪਣੀ ਇਮੇਜ ਹੈ, ਉਹ ਬੜੀ ਕਲੀਅਰ ਹੈ, ਸਾਫ ਸੁਥਰੀ ਹੈ। ਉਸ ਕਰਕੇ ਜਿਹੜਾ ਉਹਨਾਂ ਦਾ ਆਪਣਾ ਔਰਾ ਹੈ, ਉਸ ਕਰਕੇ ਉਹਨਾਂ ਨੂੰ ਵੋਟ ਵੋਟ ਮਿਲੇਗੀ। ਅਦਰਵਾਈਜ਼ ਕੰਮ ਕਰਨ ਲਈ ਉਹਨਾਂ ਨੂੰ ਮੌਕਾ ਮਿਲਿਆ ਨਹੀਂ। ਜਿਹੜਾ ਇੱਕ ਵਾਰੀ ਸ਼ੁਰੂ 'ਚ ਮਿਲਿਆ ਸੀ, ਇਹ ਜਿਹੜੀ ਰੇਲਵੇ ਲਾਈਨ ਪਟਿਆਲੇ ਲੈ ਕੇ ਆਏ ਨੇ, ਉਹਨਾਂ ਨੇ ਜ਼ੋਰ ਲਗਾਇਆ, ਉਹੀ ਲੈ ਕੇ ਆਏ ਨੇ ਬੇਸਿਕਲੀ। ਉਹ ਲੋਕਾਂ ਨੂੰ ਯਾਦ ਹੈ ਕਿ ਵੀ ਹਾਂ, ਕੰਮ ਕੀਤਾ। ਬਾਕੀ ਉਹਨਾਂ ਦੇ ਆਪ- ਆਪਣੇ ਹੈ ਪਿੰਡਾਂ 'ਚ ਵੀ, ਹੋਰ 'ਚ ਵੀ, ਉਸ ਕਰਕੇ ਉਹਨਾਂ ਦਾ ਕਾਫੀ ਇੱਥੇ ਪ੍ਰਭਾਵ ਹੈਗਾ।
ਆਮ ਆਦਮੀ ਪਾਰਟੀ ਬਾਰੇ ਕੀ ਕਹੋਗੇ? ਆਮ ਆਦਮੀ ਪਾਰਟੀ ਵੀ ਜਿਹੜੀ ਤੇਰਾਂ ਦੀ ਤੇਰਾਂ ਸੀਟਾਂ ਦੇ ਉੱਤੇ ਆਪਣਾ ਦਾਅਵਾ ਕਰ ਰਹੀ ਹੈ, ਕਿਵੇਂ ਲੱਗਦਾ ਵੀ ਜਿੱਤ ਜਾਣਗੇ ਐਤਕੀ?
ਦੇਖੋ ਜੀ, ਤੇਰਾਂ ਤੇਰਾਂ ਸੀਟਾਂ ਤਾਂ ਨਹੀਂ ਜਿੱਤਦੇ, ਹੋ ਸਕਦਾ ਚਾਰ ਜਾਂ ਤਿੰਨ ਸੀਟਾਂ ਆ ਸਕਦੀਆਂ, ਨਾਟ ਮੋਰ ਦੈਨ that, ਕਿਉਂਕਿ ਇਹਨਾਂ ਤੋਂ ਲੋਕ ਨਾਰਾਜ਼ ਆ।
ਹੂੰ
ਦੋ ਸਾਲ ਇਹਨਾਂ ਨੂੰ ਹੋ ਗਏ ਇੱਥੇ ਆਏ ਨੂੰ ਤੇ ਇੱਥੇ ਕੋਈ ਇੰਨਾ ਜ਼ਿਆਦਾ ਸੁਧਾਰ ਨਹੀਂ ਹੋਇਆ। ਜੋ ਇਹਨਾਂ ਨੇ ਵਾਅਦੇ ਕੀਤੇ ਸੀ, ਉਹਨਾਂ ਵਿੱਚ ਕੋਈ ਜ਼ਿਆਦਾ ਪੂਰਤੀ ਨਹੀਂ ਹੋਈ ਹੈ ਤੇ ਲੋਕ ਆਪਣੀ ਨਾਰਾਜ਼ਗੀ ਸ਼ੋਅ ਕਰਨਗੇ ਵੋਟਾਂ ਪਾ ਕੇ।
ਹੂੰ
ਹੋ ਸਕਦਾ ਤਿੰਨ ਜਾਂ ਚਾਰ ਸੀਟਾਂ ਐਟ the most ਆ ਸਕਦੀਆਂ, ਨਾਟ ਮੋਰ ਦੈਨ that.
ਮੁੱਖ ਮੰਤਰੀ ਭਗਵੰਤ ਮਾਨ ਤਾਂ ਕਹਿੰਦੇ ਕਹਿੰਦੇ ਜੀ ਸਿਰਫ ਸਾਡਾ ਇੱਕੋ ਵਾਅਦਾ ਜਿਹੜਾ ਸੀਗਾ ਉਹ ਪੈਂਡਿੰਗ ਚੱਲ ਰਿਹਾ ਹੈ, ਗਿਆਰਾਂ ਜਿਹੜਾ ਹਜ਼ਾਰ ਰੁਪਏ ਦੇਣ ਦਾ, ਉਹ ਵੀ ਅਸੀਂ ਕਹਿੰਦੇ ਹੁਣ ਗਿਆਰਾਂ ਸੌ ਦੇਵਾਂਗੇ ਇਸ ਵਾਰ। ਕੀ ਲੱਗਦਾ ਵੀ ਜੇਕਰ ਅ, ਪਹਿਲਾਂ ਤਿੰਨ ਸੌ ਯੂਨਿਟ ਵਾਲਾ ਜਿਹੜਾ ਵਾਅਦਾ ਸੀਗਾ ਉਹ ਤਾਂ ਉਹਨਾਂ ਨੇ ਪੂਰਾ ਕਰਤਾ, ਹੁਣ ਲੱਗਦਾ ਕਿ ਜਿਹੜਾ ਗਿਆਰਾਂ ਸੌ ਯੂਨ- ਅ, ਗਿਆਰਾਂ ਸੌ ਰੁਪਏ ਦੇਣ ਦੀ ਗੱਲ ਕੀਤੀ ਉਹਦੇ ਨਾਲ ਕੋਈ ਲੋਕ ਹੋਣਗੇ ਇਨਫਲੂਐਂਸ ਉਹਨਾਂ ਤੋਂ?
ਮੇਰੇ ਖਿਆਲ ਤਾਂ ਨਹੀਂ ਕੋਈ ਲੱਗਦਾ ਫਰਕ ਪਏਗਾ, ਕਿਉਂਕਿ ਜੇ ਹਜ਼ਾਰ ਰੁਪਇਆ ਵੀ ਉਹਨਾਂ ਨੇ ਨਹੀਂ ਦਿੱਤਾ ਦੋ ਸਾਲ, ਤੇ ਜੇ ਹੁਣ ਇਸ ਵਾਰੀ ਕਹਿ ਰਹੇ ਵੀ ਸੌ ਰੁਪਇਆ ਹੋਰ ਵਧਾ ਕੇ ਜ਼ਿਆਦਾ ਦੇ ਦਾਂਗੇ, ਤਾਂ ਲੋਕਾਂ ਦੇ ਕੋਈ ਜ਼ਿਆਦਾ ਇਨਫਲੂਐਂਸ ਇਸ ਚੀਜ਼ ਦਾ ਨਹੀਂ ਹੋਏਗਾ ਤੇ ਲੋਕ ਆਪਣੇ ਹਿਸਾਬ ਨਾਲ ਵੋਟਾਂ ਪਾਉਣਗੇ।
ਪਟਿਆਲੇ ਨੂੰ ਕਿਵੇਂ ਦੇਖਦੇ ਹੋ? ਪਟਿਆਲੇ ਦੇ ਵਿਚਕਾਰ ਕਹਿੰਦੇ ਵੀ ਕੁਝ ਹੱਦ ਤੱਕ ਜਿਹੜਾ ਬਦਲਾਵ ਹੈ ਉਹ ਦੇਖਣ ਨੂੰ ਮਿਲਿਆ ਹੈ। ਅੱਜ ਜਦੋਂ ਵੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਜਿਹੜਾ ਹੈਲਥ ਸਟਰਕਚਰ ਹੈ ਪਟਿਆਲੇ ਦਾ ਉਹ ਇੰਪਰੂਵ ਹੋਇਆ ਹੈ, ਮੁਹੱਲਾ ਕਲੀਨਿਕ ਖੋਲ੍ਹੇ ਗਏ ਨੇ, ਲੱਗਦਾ ਵੀ ਉਹਦੇ ਨਾਲ ਕੋਈ ਬਦਲਾਵ ਹੋਇਆ?
ਸ਼੍ਰੀਮਾਨ ਜੀ, ਮੁਹੱਲਾ ਕਲੀਨਿਕ ਜ਼ਰੂਰ ਖੋਲ੍ਹੇ ਗਏ, ਪਰ ਉੱਥੇ ਕੋਈ ਨਾ ਸਟਾਫ ਆ, ਨਾ ਕੋਈ ਕੋਈ ਇੰਨੇ ਜ਼ਿਆਦਾ ਆਉਂਦੇ ਪੇਸ਼ੈਂਟ ਆਉਂਦੇ ਹੈਗੇ। ਈਵਨ ਜਦੋਂ ਵੀ ਜਾਓ, ਦੇਖੋ ਲੋਕ ਹੀ ਲੱਗੇ ਹੁੰਦੇ ਹੈਗੇ ਔਰ ਬੜੀ ਬੜੀ ਨੇੜੇ ਨੇੜੇ ਖੋਲ੍ਹ ਦਿੱਤੇ।
ਹੂੰ
ਦੇਖੋ ਤੁਸੀਂ ਦੇਖੋ, ਪਾਸੇ ਰੋਡ 'ਤੇ ਖੋਲ੍ਹਤਾ ਇੱਕ ਮੁਹੱਲਾ ਕਲੀਨਿਕ ਇਹਨਾਂ ਜੋ ਨਾਲ ਇੱਥੇ ਦੁਖਨਿਵਾਰਨ ਸਾਹਿਬ ਦੇ ਗਰਾਊਂਡ 'ਚ ਖੋਲ੍ਹ ਦਿੱਤਾ।
ਹੂੰ
ਇੰਨੀ ਨੇੜੇ ਖੋਲ੍ਹਣ ਦੀ ਕੀ ਮਤਲਬ ਸੀਗਾ? ਇਹ ਸਿਰਫ ਵੇਸਟੇਜ ਆਫ ਮਨੀ ਹੈਗੀ। ਇਨਫਰਾਸਟਰਕਚਰ ਕ੍ਰੀਏਟ ਕਰਤਾ ਇਹਨਾਂ ਨੇ, ਬਾਕੀ ਉੱਥੇ ਇਨਫਰਾਸਟਰਕਚਰ ਜਿਹੜਾ ਕਿ ਡਾਕਟਰ ਦਾ ਹੋਣਾ ਚਾਹੀਦਾ, ਸਟਾਫ ਦਾ ਹੋਣਾ ਚਾਹੀਦਾ, ਉਹ ਅਵੇਲੇਬਲ ਨਹੀਂ।
ਅਕਾਲੀ ਦਲ ਦੀ ਗੱਲ ਕਰਦੇ ਹਾਂ। ਅਕਾਲੀ ਦਲ ਪਹਿਲਾਂ ਕਹਿੰਦੇ ਨੇ ਵੀ ਬੜੀ ਜੁੜੀ ਹੋਈ ਪਾਰਟੀ ਹੈ, ਪੰਜਾਬ ਦੀਆਂ ਜੜ੍ਹਾਂ ਜੁੜੀਆਂ ਹੋਈਆਂ ਨੇ ਉਸ ਨਾਲ। ਅੱਜ ਕੱਲ੍ਹ ਕਿੱਥੇ ਦੇਖਦੇ ਹੋ, ਕਿੱਥੇ ਖੜੀ ਹੈ?
ਅਕਾਲੀ ਜ਼ੀਰੋ ਹੋ ਗਏ।
ਨਹੀਂ, ਕੀ ਲੱਗਦਾ ਹੁਣ, ਮਤਲਬ ਉਹ ਸੁਖਬੀਰ ਬਾਦਲ ਤਾਂ ਵਾਰ-ਵਾਰ ਦਾਅਵਾ ਕਰ ਰਹੇ ਨੇ ਕਿ ਹਾਂਜੀ ਇਸ ਵਾਰ ਅਸੀਂ ਹੂੰ
ਹਰ ਪਾਰਟੀ ਦਾਅਵਾ ਕਰ ਰਹੀ ਹੈ। ਉਹ ਕਹਿੰਦਾ ਮੈਂ ਤੇਰਾਂ ਜਿੱਤਾਂਗਾ, ਭਗਵੰਤ ਮਾਨ ਕਹਿੰਦਾ, ਬੀਜੇਪੀ ਕਹਿੰਦੀ ਅਸੀਂ ਜਿੱਤਾਂਗੇ, ਕਾਂਗਰਸ ਕਹਿੰਦੀ ਅਸੀਂ ਜਿੱਤਾਂਗੇ।
ਹਾਂ ਹੂੰ
ਪਾਰਟੀ- ਹਰ ਪਾਰਟੀ ਦਾਅਵਾ ਕਰ ਰਹੀ ਹੈ, ਜਦ ਤੱਕ ਰਿਜ਼ਲਟ ਨਹੀਂ ਆਉਂਦੇ ਸਾਰੇ ਦਾਅਵਾ ਕਰਦੇ ਨੇ।
ਇੱਕ ਇੰਪੋਰਟੈਂਟ ਬੜਾ ਪੁਆਇੰਟ ਹੈ ਇਹ ਰਾਮ ਮੰਦਿਰ ਵਾਲਾ, ਜਿਹੜਾ ਰਾਮ ਮੰਦਿਰ ਦਾ ਮੁੱਦਾ ਚੱਕ ਕੇ ਬਾਰ-ਬਾਰ ਉਸ ਉੱਤੇ ਵੋਟਾਂ ਮੰਗੀਆਂ ਜਾ ਰਹੀਆਂ ਨੇ। ਅ, ਅ, ਖੁਦ ਪ੍ਰਧਾਨ ਮੰਤਰੀ ਵੀ ਰਾਮ ਮੰਦਿਰ ਦੇ ਨਾਮ ਤੇ ਪ੍ਰਚਾਰ ਕਰਦੇ ਦਿਖਾਈ ਦੇ ਰਹੇ ਨੇ। ਕੀ ਲੱਗਦਾ ਵੀ ਉਹ ਸਿਆਸਤ ਹੋਣੀ ਚਾਹੀਦੀ ਜਿਹੜੀ ਧਰਮ ਦੇ ਨਾਮ ਤੇ ਹੋਵੇ?
ਰਾਮ ਮੰਦਿਰ ਦੇ ਨਾਂ ਤੇ ਕੋਈ ਮੁੱਦਾ ਨਹੀਂ ਹੈਗਾ। ਰਾਮ ਮੰਦਿਰ ਕੁਝ ਵੋਟਾਂ ਮਿਲ ਜਾਂਦੀਆਂ ਹਿੰਦੂਆਂ ਦੀਆਂ, ਬਾਕੀ ਤਾਂ ਨਹੀਂ ਮਿਲਦੀਆਂ, ਪੰਜਾਬ 'ਚ ਨਹੀਂ ਮਿਲਦੀਆਂ।
ਹੂੰ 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 ਨਹੀਂ, ਪਰ ਮੰਦਿਰ ਬਣਨਾ ਤਾਂ ਚੰਗੀ ਗੱਲ ਹੈ।
ਮੰਦਿਰ ਤਾਂ ਸੌ ਸੌ ਬਣੇ ਹੋਏ ਨੇ, ਹਜ਼ਾਰਾਂ ਮੰਦਿਰ ਬਣੇ ਹੋਏ ਨੇ।
ਹੂੰ
ਸਪੈਸ਼ਲ ਇਸ ਮੰਦਿਰ ਦੀ ਕੀ ਇੰਪੋਰਟੈਂਸ? ਜ਼ਿਆਦਾ ਤਾਂ ਇੰਪੋਰਟੈਂਸ ਇਹੀ ਹੈ ਵੀ ਰਾਮ ਦਾ ਮੰਦਿਰ ਹੈ, ਉੱਥੋਂ ਚੁੱਕ ਕੇ ਮੂਰਤੀ ਉੱਥੇ ਰੱਖਤੀ।
ਹੂੰ ਹੂੰ
ਇਹਦਾ ਇਲੈਕਸ਼ਨ ਮੁੱਦਾ ਬਣਾਇਆ ਬੀਜੇਪੀ ਨੇ।
ਹੂੰ ਤੁਹਾਨੂੰ ਲੱਗਦਾ ਮਤਲਬ ਚੋਣਾਂ ਦੇ ਨੇੜੇ ਆ ਕੇ ਇਹੋ ਜਿਹੇ ਸਟੰਟ ਕੀਤਾ ਗਿਆ ਇੱਕ? ਚਲੋ ਮੰਦਿਰ ਬਣਨਾ ਤਾਂ ਚੰਗੀ ਗੱਲ ਹੈ ਹਰ ਧਰਮ ਦੇ।
ਬਿਲਕੁਲ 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 ਸਟੈਂਡ ਕੀਤਾ ਗਿਆ। ਇਨੌਗਰੇਸ਼ਨ ਉਹਦੀ ਵੋਟਾਂ ਤੋਂ ਪਹਿਲਾਂ ਕੀਤੀ ਗਈ ਹੈ, ਹਾਲੇ ਇਨਕੰਪਲੀਟ ਆ, ਉਹ ਪੂਰਾ ਨਹੀਂ ਹੋਇਆ।
ਹੂੰ ਹਾਂ ਹਾਂ।
ਬਹੁਤ ਵਧੀਆ ਮਾਹੌਲ ਚੱਲ ਰਿਹਾ ਜੀ, ਇਲੈਕਸ਼ਨ ਦਾ ਵਧੀਆ ਮਾਹੌਲ ਚੱਲ ਰਿਹਾ।
ਪਟਿਆਲੇ ਦੇ ਵਿੱਚ ਜਿਹੜਾ ਮਹਾਰਾਣੀ ਪ੍ਰਨੀਤ ਕੌਰ ਹੈ, ਪਹਿਲਾਂ ਵੀ ਮੈਂਬਰ ਪਾਰਲੀਮੈਂਟ ਰਹੇ ਨੇ, ਹੁਣ ਵੀ ਜ਼ੋਰ ਲਾਉਂਦੇ ਨਜ਼ਰ ਆ ਰਹੇ ਨੇ। ਇਸ ਵਾਰ ਬਦਲਾਅ ਇਹ ਹੈ ਕਿ ਭਾਜਪਾ ਦੇ ਵੱਲੋਂ ਟਿਕਟ ਲੈ ਕੇ ਉਹ ਲੜ ਰਹੇ ਨੇ, ਪਹਿਲਾਂ ਕਾਂਗਰਸ ਤੋਂ ਸੀਗੇ। ਕੀ ਲੱਗਦਾ ਹੈ ਕਾਂਗਰਸ ਦੇ ਹੁੰਦੇ ਜੋ ਨਹੀਂ ਕਰ ਪਾਏ, ਐਤਕੀ ਭਾਜਪਾ ਦੇ ਹੁੰਦੇ ਕਰ ਪਾਣਗੇ?
ਦੇਖੋ, ਹੈ ਤਾਂ ਮੁਸ਼ਕਿਲ ਹੈ ਇਸ ਟਾਈਮ ਭਾਜਪਾ ਲਈ, ਪੰਜਾਬ 'ਚ ਬਹੁਤ ਔਖਾ ਹੈ। ਬਾਕੀ ਦੇਖੋ ਰਿਜ਼ਲਟ ਕੀ। ਦੇਖੋ, ਹੈ ਤਾਂ ਮੁਸ਼ਕਿਲ ਹੈ ਇਸ ਟਾਈਮ ਭਾਜਪਾ ਲਈ, ਪੰਜਾਬ 'ਚ ਬਹੁਤ ਔਖਾ ਹੈ। ਬਾਕੀ ਦੇਖੋ ਰਿਜ਼ਲਟ ਕੀ ਆਉਂਦੇ ਆ, ਦੁਨੀਆ ਦਾ ਮੂਡ ਕਿੱਧਰ ਬਣਦਾ। ਸਾਰਿਆਂ ਦੀ ਆਪੋ ਆਪਣੀ ਰਾਏ ਹੈ। ਆਪ ਦੀ ਸਰਕਾਰ ਹੈ, ਆਪ ਦਾ ਵੀ ਹੈ, ਅਕਾਲੀ ਦਲ ਦਾ ਵੀ ਹੈ, ਆਪਣੀ ਆਪਣੀ ਜਗ੍ਹਾ ਸਾਰੇ ਇਹ ਚੱਲ ਰਹੇ, ਕੰਪੇਨਿੰਗ ਚੱਲ ਰਹੀ।
ਆਪ ਦੀ ਗੱਲ ਕਰੀਏ, ਆਪ ਦੇ ਵਿਚਕਾਰ ਪਹਿਲਾਂ ਬਲ- ਅ, ਬਲਬੀਰ ਸਿੰਘ ਜਿਹੜੇ ਨੇ ਉਹ ਅ, ਜਿਹੜੇ ਸਿਹਤ ਮੰਤਰੀ ਨੇ, ਉਹਨਾਂ ਵੱਲੋਂ ਕੁਝ ਚੰਗੇ ਕੰਮ ਕੀਤੇ ਗਏ ਨੇ ਕਿ ਹੁਣ ਲੱਗਦਾ ਵੀ ਉਹ ਐਮਪੀ ਜਿਹੜੀ ਟਿਕਟ ਹੈ ਜਿੱਤ ਸਕਣਗੇ ਉੱਥੋਂ ਦੀ?
ਆਪਣੇ ਵੱਲੋਂ ਤਾਂ ਸਾਰੇ ਕੰਮ ਅੱਛੇ ਕਰਦੇ ਆ, ਕਰਨ ਦੀ ਕੋਸ਼ਿਸ਼ ਕਰਦੇ ਆ। ਹੁਣ ਦੇਖੋ ਉਹਦੇ ਨਤੀਜੇ ਕੀ ਨਿਕਲਦੇ ਆ।
ਕੀ ਐਸੀਆਂ ਮੰਗਾਂ ਨੇ ਜਿਹੜੀਆਂ ਪੂਰੀਆਂ ਹੋਣੀਆਂ ਚਾਹੀਦੀਆਂ ਇੱਕ ਆਮ ਨਾ- ਆਮ ਨਾਗਰਿਕ ਹੋਣ ਦੇ ਨਾਤੇ?
ਦੇਖੋ ਜੀ, ਅਸੀਂ ਨਹੀਂ ਕੁਛ ਕਹਿ ਸਕਦੇ। ਮੈਂ- ਹੁਣ ਮੈਨੂੰ ਇਹ ਰਾਜਾ ਬਣਾ ਦਿਓ, ਮੈਂ ਹੀ, ਤੂੰ ਮੇਰਾ ਭਰਾ, ਮੈਂ ਮੈਂ ਹੀ ਬਦਲ ਲੂੰ ਤੇਥੋਂ ਕੱਲ੍ਹ ਨੂੰ। ਦੇਖੋ
ਚਲੋ ਉਹ ਤਾਂ ਇੱਕ ਵੱਖ ਗੱਲ ਹੈ, ਪਰ ਫਿਰ ਵੀ ਜਿਹੜਾ ਇਨਸਾਨ ਵੋਟਾਂ ਵੋਟ ਪਾਉਣ ਦਾ ਅਧਿਕਾਰ ਜਿਹੜੀ ਹੈ ਕਿ ਇੱਕ ਅ, ਜਿਹੜੀ ਸਰਕਾਰ ਹੈ ਸਾਨੂੰ ਦਿੰਦੀ ਹੈ, ਉਸ ਬਦਲੇ ਕੁਝ ਡਿਮਾਂਡਾਂ ਹੁੰਦੀਆਂ ਹਰ ਨਾਗਰਿਕ ਦੀਆਂ ਕਿ ਸਰਕਾਰ ਨੂੰ ਆਹ ਕੰਮ ਕਰਨੇ ਚਾਹੀਦੇ ਨੇ। ਕੀ ਲੱਗਦਾ ਹੈ ਉਹ ਕੰਮ ਪੂਰੇ ਹੋ ਪਾਏ ਨੇ? ਪਹਿਲਾਂ ਵੀ ਮੋਦੀ ਸਰਕਾਰ ਕੇਂਦਰ ਦੇ ਵਿੱਚ ਰਹੀ ਹੈ, ਅ, ਬਾਅਦ ਵਿਚਕਾਰ ਜਦੋਂ ਵਿਧਾਨ ਸਭਾ ਚੋਣਾਂ ਹੋਈਆਂ ਸੀਗੀਆਂ ਤਾਂ ਆਮ ਆਦਮੀ ਪਾਰਟੀ ਨੇ ਆਪਣੀ ਪਕੜ ਬਣਾਈ ਸਰਕਾਰ ਦੇ ਉੱਤੇ, ਨੱਬੇ ਜਿਹੜੇ ਅ, ਜਿਹੜੇ ਬਾਨਵੇਂ ਐਮਐਲਏ ਨੇ ਜਿੱਤੇ। ਤੇ ਹੁਣ ਕੀ ਲੱਗਦਾ ਵੀ ਬਦਲਾਵ ਆਇਆ ਪੰਜਾਬ ਦੇ ਵਿਚਕਾਰ?
ਦੇਖੋ ਜੀ, ਬਹੁਤ ਮੇਰੇ ਹਿਸਾਬ ਨਾਲ ਤਾਂ ਬਹੁਤ ਵਧੀਆ ਸਰਕਾਰ ਆ। ਇਹੋ ਜਿਹਾ ਮੁੱਖ ਮੰਤਰੀ ਮੇਰੀ ਸੁਰਤ 'ਚ ਨਹੀਂ ਆਇਆ, ਤਰ੍ਹਾਂ ਤਰੇਹਠ ਸਾਲ ਦੀ ਉਮਰ ਹੋ ਗਈ, ਇਹੋ ਜਿਹਾ ਮੁੱਖ ਮੰਤਰੀ ਮੇਰੇ ਹਿਸਾਬ ਨਾਲ ਨਹੀਂ ਆਇਆ ਕੋਈ।
ਤੇ ਹੁਣ ਲੱਗਦਾ ਵੀ ਜੇਕਰ ਗੱਲ ਕਰੀਏ ਅ, ਪ੍ਰਧਾਨ ਮੰਤਰੀ ਦੇ, ਪ੍ਰਧਾਨ ਮੰਤਰੀ ਵੀ ਪੰਜਾਬ ਪਹੁੰਚਦੇ ਨੇ, ਅ, ਪਟਿਆਲੇ ਵਿਚਕਾਰ ਉਹਨਾਂ ਵੱਲੋਂ ਮਹਾਰਾਣੀ ਪ੍ਰਨੀਤ ਕੌਰ ਦੇ ਹੱਕ 'ਚ ਇੱਕ ਚੋਣ ਪ੍ਰਚਾਰ ਲਈ ਵੱਡੀ ਰੈਲੀ ਉਲੀਕੀ ਜਾਂਦੀ ਹੈ। ਕੀ ਲੱਗਦਾ ਉਹਦਾ ਕੋਈ ਬੈਨੀਫਿਟ ਹੋਇਆ ਪਟਿਆਲੇ ਨੂੰ, ਹੋਏਗਾ ਆਉਣ ਵਾਲੇ ਦਿਨਾਂ?
ਮੈਂ ਨਹੀਂ ਸਮਝਦਾ ਉਸਨੂੰ। ਇਹ ਤਾਂ ਦਲ ਬਦਲੂ ਨੇ, ਪ੍ਰਨੀਤ ਕੌਰ ਲਾ ਲਓ ਚਾਹੇ ਕੋਈ ਵੀ ਲਾ ਲਓ, ਜਦੋਂ ਕਿ ਦੀਨ ਹੀ ਖੋਇਆ ਗਿਆ, ਮੇਰਾ ਖੋਇਆ ਗਿਆ, ਕਿਸੇ ਵੀ ਇਨਸਾਨ ਦਾ ਸਟੈਂਡ ਨਹੀਂ ਹੈਗਾ, ਫਿਰ ਤੇ ਉਹ ਪ੍ਰਨੀਤ ਕੌਰ ਦੀ ਜ਼ੀਰੋ ਆਊਗੀ।
ਤੁਸੀਂ ਦੱਸੋ ਕਿਵੇਂ ਦਾ, ਕਿਉਂਕਿ ਇਸ ਵਾਰ ਜਿਹੜੇ ਪਹਿਲਾਂ ਵੀ ਇੱਕ ਵਾਰ ਮਹਿਲਾ ਨੂੰ ਟੱਕਰ ਦਿੱਤੀ ਸੀਗੀ, ਹੁਣ ਫਿਰ ਜਿਹੜਾ ਟੱਕਰ ਸ਼ਾਹੀ ਪਰਿਵਾਰ ਨਾਲ ਹੈ ਜਿਹੜਾ ਪਹਿਲਾਂ ਤੋਂ ਮੈਂਬਰ ਪਾਰਲੀਮੈਂਟ ਵੀ ਰਹੇ ਨੇ। ਹੁਣ ਕੀ ਲੱਗਦਾ ਵੀ ਮਹਾਰਾਣੀ ਪ੍ਰਨੀਤ ਕੌਰ ਨੂੰ ਹਰਾ ਪਾਣਗੇ?
ਹਰਾ ਪਾਣਗੇ। ਮਹਾਰਾਣੀ ਪ੍ਰਨੀਤ ਕੌਰ ਆਪਣੀ ਜ਼ਮਾਨਤ ਨਹੀਂ ਬਚਾ ਸਕਦੀ। ਹੁਣ ਤੁਸੀਂ ਦੇਖਣਾ ਅੱਜ ਇੰਨੀ ਗਰਮੀ ਦੇ ਬਾਵਜੂਦ ਵੀ ਵਰਕਰ ਸਾਰੇ ਪਟਿਆਲਾ ਸ਼ਹਿਰ ਨਿਵਾਸੀ ਤੇ ਦੇਖਣਾ ਪੈਰ ਰੱਖਣ ਦੀ ਜਗ੍ਹਾ ਨਹੀਂ ਹੋਣੀ, ਪੈਰ ਰੱਖਣ ਦੀ ਜਗ੍ਹਾ।
ਇੱਕ ਗੱਲ ਹੋਰ ਵੀ ਸੀਗੀ, ਪਹਿਲਾਂ ਪਟਿਆਲਾ ਦੇ ਵਿੱਚ ਹੀ ਜਿਹੜੇ ਲੇਬਰ ਕਲਾਸ ਲੋਕ ਸੀਗੇ, ਜਿਹੜੇ ਲੇਬਰ ਕਰਦੇ ਆ, ਉਹਨਾਂ ਵੱਲੋਂ ਪ੍ਰੋਟੈਸਟ ਕੀਤਾ ਜਾਂਦਾ, ਕਹਿੰਦੇ ਵੀ ਚਾਰ ਚਾਰ ਸੌ ਰੁਪਏ ਦਿਹਾੜੀ ਤੇ ਸਾਨੂੰ ਬੁਲਾਇਆ ਗਿਆ, ਪੈਸੇ ਵੀ ਨਹੀਂ ਦਿੱਤੇ ਗਏ ਜਦੋਂ ਪ੍ਰਧਾਨ ਮੰਤਰੀ ਦੀ ਰੈਲੀ ਪਟਿਆਲਾ ਦੇ ਵਿੱਚ ਸੀਗੀ। ਕੀ ਲੱਗਦਾ ਵੀ ਉਹੋ ਜਿਹਾ ਕੁਝ ਆਪਣੀ ਪਾਰਟੀ ਦੇ ਵਿੱਚ ਤਾਂ ਨਹੀਂ ਹੈ?
ਸਾਡੇ ਦੇਖਣਾ ਲੋਕੀ ਆਪ ਮੁਹਾਰੇ ਆਣਗੇ ਆਪਣੇ ਆਪ, ਬੁਲਾ ਬੁਲਾਉਣ ਦੀ ਵੀ ਲੋੜ ਨਹੀਂ ਕਿਸੇ ਨੂੰ। ਲੋਕਾਂ 'ਚ ਇੰਨਾ ਉਤਸ਼ਾਹ ਆਮ ਆਦਮੀ ਪਾਰਟੀ ਪ੍ਰਤੀ, ਲੋਕੀ ਆਪਣੇ ਆਪ ਆਣਗੇ। ਤੁਸੀਂ ਦੇਖਣਾ ਗਰਮੀ ਦੇ ਬਾਵਜੂਦ ਹੀ ਲੋਕੀ ਕਿਵੇਂ ਆਉਂਦੇ ਨੇ।
ਆਮ ਆਦਮੀ ਪਾਰਟੀ ਦਾਅਵਾ ਕਰਦੀ ਹੈ ਕਿ ਵਧੀਆ ਕੰਮ ਕੀਤੇ ਗਏ ਨੇ ਸਿਹਤ ਨੂੰ ਲੈ ਕੇ, ਸਿੱਖਿਆ ਨੂੰ ਲੈ ਕੇ। ਪਟਿਆਲੇ 'ਚ ਕੀ ਲੱਗਦਾ ਹੋਰ ਕੀ ਹੋਣਾ ਚਾਹੀਦਾ ਜੇਕਰ ਬਲਬੀਰ ਸਿੰਘ ਮੈਂਬਰ ਪਾਰਲੀਮੈਂਟ ਬਣ ਜਾਂਦੇ ਨੇ?
ਮੈਂਬਰ ਪਾਰਲੀਮੈਂਟ ਬਣੇਗਾ ਤੇ ਜਿਹੜੇ ਗ੍ਰਾਂਟਾਂ ਮਿਲਣਗੀਆਂ ਉਹ ਪਟਿਆਲੇ ਨੂੰ ਕੰਮ ਆਉਣਗੀਆਂ। ਪਟਿਆਲੇ ਦੇ ਹੋਰ ਡਬਲ ਲਾਈਨ ਨਹਿਰ ਦਾ ਹੋਰ ਬੜੇ ਕੰਮ ਹੈ ਜਿਹੜੇ ਉਹ ਹੋ ਜਾਣਗੇ।
ਕਿਹੋ ਜਿਹਾ ਪਟਿਆਲੇ ਦਾ ਮਾਹੌਲ ਹੈ, ਕਿਉਂਕਿ ਚੋਣਾਂ ਨੂੰ ਸਿਰਫ ਅੱਜ ਦੋ ਦਿਨ ਹੀ ਰਹਿ ਗਏ ਨੇ, ਕੀ ਲੱਗਦਾ ਵੀ ਕਿਹਦੀ ਸਰਕਾਰ ਜਿਹੜੀ ਆ ਕੇਂਦਰ ਵਿਚਕਾਰ ਬਣੇਗੀ?
ਆਮ ਆਦਮੀ ਪਾਰਟੀ ਦੀ ਸਰਕਾਰ ਰਹੇਗੀ ਜੀ। ਹਾਂਜੀ, ਇਹ ਬਹੁਤ ਵਧੀਆ ਬੰਦਾ ਹੈਗਾ ਜੀ, ਇਹਨੇ ਸਾਰਾ ਕੁਝ ਮਾਫ ਕੀਤਾ ਹੋਇਆ ਸਰ। ਬਿਜਲੀ ਦੇ ਬਿੱਲ ਕੀਤੇ ਆ, ਮੇਰੇ ਘਰੇ ਦੋ ਏਸੀ ਲੱਗੇ ਪਏ ਆ ਡੇਢ ਡੇਢ ਟਨ ਦੇ, ਉਹਨਾਂ ਨੇ ਬਿਜਲੀ ਐਨ ਫਰੀ, ਜਮੀ ਨਹੀਂ ਆਇਆ ਬਿੱਲ ਜੀ, ਹਾਲੇ ਤੱਕ ਨਹੀਂ ਆਇਆ। ਇਹੀ ਜਿੱਤਣਾ ਚਾਹੀਦਾ ਜੀ ਹਰ ਵਾਰ। ਆਪਾਂ ਕਹਿੰਦੇ ਸਰਕਾਰ ਬਹੁਤ ਵਧੀਆ ਜੀ। ਬਾਕੀ ਸਰਕਾਰਾਂ ਕਾਂਗਰਸ ਹੈਗੀ, ਇਹਨੇ ਕੁਛ ਨਹੀਂ ਬਣਾਇਆ, ਅਕਾਲੀ ਦਲ ਇਹਨੇ ਕੁਛ ਨਹੀਂ ਬਣਾਇਆ, ਬਾਕੀ ਸਰਕਾਰਾਂ ਕੋ ਸਭ ਬੇਕਾਰ ਹੈਗੀਆਂ ਜੀ। ਆਪਾਂ ਨੂੰ ਜਚੀ ਨਹੀਂ ਕੋਈ ਸਰਕਾਰ, ਆਮ ਆਦਮੀ ਪਾਰਟੀ ਜਚੀ ਹੈ ਜੀ ਬਸ।
ਜੇ ਗੱਲ ਕਰੀਏ ਕੇਂਦਰ ਦੇ ਵਿਚਕਾਰ ਭਾਜਪਾ ਸਰਕਾਰ ਹੈ, ਉਹਦੇ ਵਿੱਚ ਉੱਥੇ ਇੱਕ ਗੱਲ ਕਹੀ ਜਾ ਰਹੀ ਹੈ ਕਿ ਰਾਮ ਮੰਦਿਰ ਬਣਾ ਦਿੱਤਾ, ਰਾਮ ਮੰਦਿਰ ਦੇ ਨਾਮ ਉੱਤੇ ਸਿਆਸਤ ਹੋ ਰਹੀ ਹੈ। ਕੀ ਲੱਗਦਾ ਹੈ ਉੱਥੇ ਜਿਹੜਾ ਇਹ ਮੁੱਦਾ ਚੱਕਿਆ ਜਾ ਰਿਹਾ ਹੈ, ਪ੍ਰਧਾਨ ਮੰਤਰੀ ਮੋਦੀ ਵੀ ਪਟਿਆਲੇ ਪਹੁੰਚੇ ਸੀਗੇ, ਉਹਨਾਂ ਵੱਲੋਂ ਵੀ ਇਹੀ ਗੱਲ ਕਹੀ ਜਾ ਰਹੀ ਹੈ ਕਿ ਜਿਹੜਾ ਰਾਮ ਮੰਦਿਰ ਬਣਾਤਾ ਉਹਦੇ ਕਰਕੇ ਲੋਕ ਸਾਨੂੰ ਵੋਟਾਂ ਦੇਣੇ, ਕੀ ਲੱਗਦਾ ਵੀ ਵੋਟਾਂ ਪੈਣਗੀਆਂ?
ਹਾਂਜੀ ਵੀਰ ਜੀ, ਇਹ ਆਪਣੇ ਹੀ ਸਿਰ ਹੈ, ਆਪਣੀ ਜੁੱਤੀਆਂ। ਤੁਸੀਂ ਆਪ ਦੇਖੋ, ਜਨਤਾ ਦਾ ਪੈਸਾ ਜਨ- ਜਨਤਾ ਦੀ ਲਾ ਉੱਥੇ ਲਾ- ਲਾਇਆ, ਆਪਣੇ ਪੱਲੋਂ ਲਾ ਕੇ ਦੇਖੇ ਨਾ ਸਰ, ਤਾਂ ਫਾਇਦਾ ਹੈ।
ਹੋਰ ਕੀ ਲੱਗਦਾ ਵੀ ਹੋਰ ਕੀ ਮੰਗਾਂ ਹੋਣੀਆਂ ਚਾਹੀਦੀਆਂ, ਕਿਉਂਕਿ ਜਿਵੇਂ ਵੀ ਲੋਕਾਂ ਨਾਲ ਗੱਲਬਾਤ ਕੀਤੀ ਹੈ, ਆਮ ਆਦਮੀ ਪਾਰਟੀ ਤੋਂ ਲੋਕ ਖੁਸ਼ ਨੇ, ਤੁਹਾਨੂੰ ਕੀ ਲੱਗਦਾ ਵੀ ਹੋਰ ਕੀ ਜਿਹੜੀਆਂ ਕਮੀਆਂ ਰਹਿ ਗਈਆਂ ਨੇ ਪੰਜਾਬ ਸਰਕਾਰ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ, ਉਹ ਕਮੀਆਂ ਹੁਣ ਮੈਂਬਰ ਪਾਰਲੀਮੈਂਟ ਜਦੋਂ ਵੋਟਾਂ ਜਿੱਤ ਜਾਣਗੇ ਉਸ ਤੋਂ ਬਾਅਦ ਪੂਰੀਆਂ ਹੋਣੀਆਂ ਚਾਹੀਦੀਆਂ?
ਭਾਜੀ ਇਹ ਐਵੇਂ ਆ ਜੀ, ਆਦਮ ਆਦਮੀ ਜਿਹੜੀ ਪਾਰਟੀ ਹੈਗੀ ਹੈ ਜੀ, ਬਹੁਤ ਵਧੀਆ ਹੈਗੀ ਹੈ, ਬਹੁਤ ਵਧੀਆ ਸਰਕਾਰ ਹੈਗੀ। ਆਪਾਂ ਕਹਿੰਦੇ ਹਰ ਵਾਰ ਇਹੀ ਸਰਕਾਰ ਆਵੇ।
ਕੀ ਲੱਗਦਾ ਵੀ ਇਸ ਵਾਰ ਕੌਣ ਜਿਹੜਾ ਬਾਜ਼ੀ ਮਾਰ ਪਾਏਗਾ ਪਟਿਆਲਾ ਲੋਕ ਸਭਾ ਸੀਟ ਦੇ ਉੱਤੇ?
ਜੀ, ਪਟਿਆਲਾ ਲੋਕ ਸਭਾ ਜਿਹੜੀ ਸੀਟ ਹੈ ਹੁਣ ਡਾਕਟਰ ਧਰਮਵੀਰ ਗਾਂਧੀ ਦੇ ਹੱਕ 'ਚ ਜਾ ਰਹੇ ਸਾਰੇ।
ਮਤਲਬ ਕਾਂਗਰਸ ਪਾਰਟੀ ਦੀ ਹਵਾ ਚੱਲ ਪਈ ਹੈ, ਕਾਂਗਰਸ ਪਾਰਟੀ ਦੀ ਹੀ ਸੀਟ ਹੈ ਪੱਕੀ।
ਕੀ ਲੱਗਦਾ ਹੈ, ਕੈਪਟਨ ਅ, ਅਮਰਿੰਦਰ ਸਿੰਘ ਜਿਹੜੇ ਨੇ ਭਾਜਪਾ ਦੇ ਜਿਹੜਾ ਚੋਣ ਪ੍ਰਚਾਰ ਹੈ ਉੱਥੋਂ ਗਾਇਬ ਸੀਗੇ, ਤੇ ਜੇਕਰ ਗੱਲ ਕਰੀਏ ਪ੍ਰਧਾਨ ਮੰਤਰੀ ਖੁਦ ਪਟਿਆਲੇ ਪ੍ਰਚਾਰ ਦੀ ਲ- ਅ, ਪਹੁੰਚਦੇ ਨੇ, ਤੁਹਾਨੂੰ ਨਹੀਂ ਲੱਗਦਾ ਕਿ ਭਾਜਪਾ ਨੂੰ ਕੋਈ ਬੈਨੀਫਿਟ ਹੋਏਗਾ ਇਸ ਚੀਜ਼ ਦਾ?
ਨਹੀਂ, ਉਹਨਾਂ ਨੂੰ ਕੋਈ ਬੈਨੀਫਿਟ ਨਹੀਂ ਹੋਣਾ, ਕਿਉਂਕਿ ਉਹਨਾਂ ਨੇ ਇੱਥੇ ਆ ਕੇ ਵੀ ਕੋਈ ਇੱਦਾਂ ਦੀ ਗੱਲ ਨਹੀਂ ਕੀਤੀ ਕੋਈ ਪੰਜਾਬੀਆਂ ਬਾਰੇ, ਰੁਜ਼ਗਾਰ ਬਾਰੇ। ਉਲਟਾ ਉਹਨਾਂ ਨੇ ਇੱਥੇ ਆ ਕੇ ਜਿਹੜਾ ਕਿਸਾਨਾਂ ਨੂੰ ਅੱਤਵਾਦੀ ਦੱਸਿਆ, ਇੱਥੇ ਦੇ ਲੋਕਾਂ ਨੂੰ ਗੈਂਗਸਟਰ ਦੱਸਿਆ। ਉਹਨਾਂ ਨੇ ਇਹ ਗੱਲਾਂ ਆ ਕੇ ਇੱਥੇ ਗਲਤ ਕੀਤੀਆਂ। ਉਹਨਾਂ ਨੇ ਤਾਂ ਇਹ ਦੱਸਿਆ ਹੀ ਨਹੀਂ ਹੈਗਾ ਵੀ ਅਸੀਂ ਕੋਈ ਰੁਜ਼ਗਾਰ ਲਿਆਵਾਂਗੇ ਪੰਜਾਬ ਲਈ, ਹਨਾ? ਤੇ ਇਹਨਾਂ ਦਾ ਕੋਈ ਫਰਕ ਨਹੀਂ ਪੈਣਾ ਇੱਥੇ।
ਕੀ ਲੱਗਦਾ ਹੈ, ਜੇਕਰ ਕਾਂਗਰਸ ਦੀ ਗੱਲ ਕਰੀਏ, ਤੁਸੀਂ ਕਹਿ ਰਹੇ ਹੋ ਧਰਮਵੀਰ ਗਾਂਧੀ ਇਸ ਵਾਰ ਅ, ਮੈਦਾਨ ਦੇ ਵਿਚਕਾਰ ਉਤਰੇ ਨੇ, ਅ, ਬਦਲਾਵ ਕੀ ਆ ਸਕਦਾ ਹੈ? ਕਿਉਂਕਿ ਕੱਲ ਵੀ ਜਦੋਂ ਰਾਹੁਲ ਗਾਂਧੀ ਦੀ ਇੱਕ ਰੈਲੀ ਸੀਗੀ ਪੰ- ਅ, ਪਟਿਆਲਾ ਦੇ ਵਿੱਚ, ਤਾਂ ਅ, ਲੋਕਾਂ ਦੇ ਵਿਚਕਾਰ ਇੱਕ ਭਾਰੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਸੀਗਾ। ਕੀ ਲੱਗਦਾ ਹੈ ਵੀ ਅ, ਕੀ ਕੀ ਜਿਹੜੇ ਇੰਪਰੂਵਮੈਂਟ ਹੈ ਉਹ ਪਟਿਆਲੇ ਦੇ ਵਿਚਕਾਰ ਹੋ ਪਾਏਗੀ?
ਬਿਲਕੁਲ, ਡਾਕਟਰ ਧਰਮਵੀਰ ਗਾਂਧੀ ਪਹਿਲਾਂ ਵੀ ਇੱਕ ਵਾਰ ਐਮਪੀ ਰਹੇ ਨੇ ਤੇ ਉਹਨਾਂ ਨੇ ਆਪਣੇ ਜਿੰਨਾ ਕੁ ਉਹਨਾਂ ਨੂੰ ਟਾਈਮ ਮਿਲਿਆ ਸੀ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤੇ ਨੇ। ਉਹਨਾਂ ਦੇ ਕੰਮਾਂ ਦੇ ਆਧਾਰ ਤੇ ਜਿਹੜਾ ਪਟਿਆਲਾ ਸ਼ਹਿਰ ਉਹਨਾਂ ਨੂੰ ਵੋਟ ਪਾ ਰਿਹਾ ਇਸ ਵਾਰ ਵੀ, ਤੇ ਉਹਨਾਂ ਨੂੰ ਹੀ ਜਿਤਾਏਗਾ।
ਅਰਵਿੰਦ ਕੇਜਰੀਵਾਲ ਅੱਜ ਫਿਰ ਪਟਿਆਲਾ ਦਾ ਰੁਖ ਕਰ ਰਹੇ ਨੇ, ਕੀ ਲੱਗਦਾ ਪ- ਆਮ ਆਦਮੀ ਪਾਰਟੀ ਨੂੰ ਅ, ਕੋਈ ਫਾਇਦਾ ਹੋਏਗਾ ਇਸ ਲੋਕ ਸਭਾ ਚੋਣਾਂ ਦੇ ਵਿੱਚ ਕਰਕੇ ਲੋਕ ਨਾਰਾਜ਼ ਨੇ ਉਹਨਾਂ ਤੋਂ?
ਦੇਖੋ, ਜੇ ਤਾਂ ਉਹਨਾਂ ਨੇ ਕੋਈ ਕੰਮ ਕੀਤੇ ਹੋਣਗੇ, ਉਹਨਾਂ ਨੂੰ ਲੋਕ ਲੋਕਾਂ ਦਾ ਫਤਵਾ ਜੇ ਉਹਨਾਂ ਨੂੰ ਦੇਣਾ ਚਾਹੁੰਦੇ ਤਾਂ ਦੇਣਗੇ। ਬਾਕੀ ਉਹਨਾਂ ਦੇ ਟਾਈਮ ਦੇ ਵਿੱਚ ਕੰਮ ਤਾਂ ਇੱਥੇ ਕੋਈ ਆਮ ਆਦਮੀ ਪਾਰਟੀ ਨੇ ਇੱਦਾਂ ਦਾ ਤਾਂ ਹੋਇਆ ਨਹੀਂ ਕੁਛ।
ਤਾਂ ਇਹ ਸਨ ਕੁਝ ਲੋਕ ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ ਅਤੇ ਜਾਣਨ ਦੀ ਕੋਸ਼ਿਸ਼ ਕੀਤੀ ਕਿ ਪਟਿਆਲਾ ਲੋਕ ਸਭਾ ਚੋਣਾਂ ਦੇ ਉੱਤੇ ਕਿਹੋ ਜਿਹੇ ਨਤੀਜੇ ਜਿਹੜੇ ਨੇ ਵੇਖਣ ਨੂੰ ਮਿਲ ਸਕਦੇ ਨੇ। ਫਿਲਹਾਲ ਜਿਹੜਾ ਰੁਝਾਨ ਹੈ ਉਹ ਰਲਵਾਂ ਮਿਲਵਾਂ ਜਿਹਾ ਜਿਹੜਾ ਨਜ਼ਰ ਆ ਰਿਹਾ ਹੈ, ਕਿਉਂਕਿ ਹਰੇਕ ਬੰਦੇ ਦਾ ਕੁਝ ਆਪਣਾ ਹੀ ਨਜ਼ਰੀਆ ਹੈ ਇਹਨਾਂ ਪਾਰਟੀਆਂ ਨੂੰ ਲੈ ਕੇ, ਤੇ ਦੇਖਣਾ ਸਿਰਫ ਇਹ ਹੋਵੇਗਾ ਹੁਣ ਪੂਰੀ ਗੱਲ ਜਿਹੜੀ ਹੈ ਵੀ ਕਿਹੋ ਜਿਹੇ ਨਤੀਜੇ ਜਿਹੜੇ ਨੇ ਨਿਕਲ ਕੇ ਆਉਂਦੇ ਨੇ, ਇਹ ਚਾਰ ਤਰੀਕ ਨੂੰ ਹੀ ਪਤਾ ਲੱਗਣਗੇ। ਪਟਿਆਲਾ ਤੋਂ ਪ੍ਰਭਸਿਮਰਨ ਸਿੰਘ ਦੀ ਰਿਪੋਰਟ, ਕੈਮਰਾ ਪਰਸਨ ਮਨਿੰਦਰ ਦੇ ਨਾਲ the unmute.